ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਚੰਡੀਗੜ੍ਹ ਵਿਖੇ ਖੜ੍ਹੇ ਹਾਂ, ਜਿੱਥੇ ਕਿ ਅੱਜ ਜੋ ਫਰਨੀਚਰ ਮਾਰਕੀਟ ਕਈ ਦਹਾਕਿਆਂ ਤੋਂ ਇੱਥੇ ਬਵੰਜਾ ਤਰਵੰਜਾ ਸੈਕਟਰ ਦੇ ਵਿੱਚ ਸੀ, ਉਹ ਚੁਕਵਾਈ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਇਸ ਮੌਕੇ ਜਿਹੜੀਆਂ ਦੁਕਾਨਾਂ ਚੁਕਵਾਈਆਂ ਗਈਆਂ ਨੇ, ਉਹਨਾਂ ਵੱਲੋਂ ਆਪਣਾ ਸਮਾਨ ਬਹੁਤ ਹੀ ਘੱਟ ਰੇਟਾਂ ਤੇ ਚੁਕਾਇਆ ਗਿਆ, ਜਿਸ ਦੇ ਕਰਕੇ ਕਿ ਲੋਕਾਂ ਦਾ ਵੀ ਬ- ਕਾਫੀ ਜ਼ਿਆਦਾ ਇੱਥੇ ਜਮਾਵੜਾ ਲੱਗਿਆ ਹੋਇਆ, ਕਿਉਂਕਿ ਦੁਕਾਨਾਂ ਖਾਲੀ ਕਰਨ ਦੇ ਚੱਲਦੇ ਇਹਨਾਂ ਵੱਲੋਂ ਕੌਡੀਆਂ ਦੇ ਭਾਅ ਆਪਣਾ ਸਮਾਨ ਫਰਨੀਚਰ, ਤੁਸੀਂ ਦੇਖ ਸਕਦੇ ਹੋ ਗੱਦੇ ਵਗੈਰਾ ਦਿੱਤੇ ਜਾ ਰਹੇ ਨੇ। ਫਰਨੀਚਰ ਸੜਕਾਂ ਤੇ ਪਿਆ, ਕਿਉਂਕਿ ਅੱਜ ਇਹ ਮਾਰਕੀਟ ਇੱਥੋਂ ਚੁਕਵਾਈ ਜਾ ਰਹੀ ਹੈ। ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੋਈ ਹੈ। ਤੁਸੀਂ ਸੇਲ 'ਚ ਖਰੀਦਿਆ ਇਹ?
ਹਾਂਜੀ, ਛੇ ਹਜ਼ਾਰ ਦਾ।
ਕਿੰਨੇ ਦਾ? ਠੀਕ ਹੈ, ਵੈਸੇ ਕਿੰਨੇ ਦਾ ਸੀ ਇਹ?
ਵੈਸੇ ਕਹਿੰਦੇ ਦਸ ਹਜ਼ਾਰ ਦਾ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਇਹ ਸਾਰਾ ਇੱਥੇ ਲੋਕ ਖਰੀਦ ਰਹੇ ਨੇ।
ਉਹ ਬਾਈ ਤੁਹਾਨੂੰ
ਇਹ ਤੁਹਾਡੀ ਦ- ਦੁਕਾਨ ਹੈ ਕਿ ਤੁਸੀਂ ਖਰੀਦਿਆ ਇਹ?
ਨਹੀਂ ਨਹੀਂ, ਇਹ ਤਾਂ ਦੇਖ ਰਹੇ ਭਾਈ।
ਅੱਛਾ, ਕਿੰਨੇ ਦਾ ਦੱਸ ਰਹੇ ਨੇ?
ਹਾਲੇ ਤਾਂ ਰੇਟ ਹੀ ਨਹੀਂ ਪਤਾ ਕਿੰਨੇ ਦਾ ਦੱਸਿਆ।
ਅੱਛਾ, ਤੇ ਦੇਖ ਸਕਦੇ ਹੋ ਇੱਦਾਂ ਸੜਕਾਂ ਤੇ ਪਿਆ ਸਾਰਾ ਸਮਾਨ। ਕੀ ਕਹਿੰਦੇ ਨੇ?
ਹਾਂਜੀ, ਇਹ ਸਭ।
ਤੇ ਅੱਗੇ ਤੁਹਾਨੂੰ ਮਾਰਕੀਟ ਵੀ ਦਿਖਾਉਂਦੇ ਆ। ਇਹ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਲੱਗੀ ਹੋਈ ਹੈ, ਕਿਉਂਕਿ ਅਲਟੀਮੇਟਮ ਦਿੱਤਾ ਹੋਇਆ ਸੀ ਲੰਮੇ ਸਮੇਂ ਤੋਂ ਤੇ ਅੱਜ ਇਹ ਦੁਕਾਨਾਂ ਇੱਥੋਂ ਚੱਕੀਆਂ ਜਾ ਰਹੀਆਂ ਨੇ। ਦੁਕਾਨਦਾਰਾਂ ਦਾ ਕਹਿਣਾ ਕਿ ਕਈ ਦਹਾਕੇ ਉਹਨਾਂ ਦੇ ਪਰਿਵਾਰਾਂ ਵੱਲੋਂ ਲਗਾਏ ਗਏ ਇੱਥੇ ਦੁਕਾਨਾਂ ਬਣਾਉਣ ਦੇ ਲਈ, ਇੱਥੇ ਮਾਰਕੀਟ ਬਣਾਉਣ ਦੇ ਲਈ, ਪਰ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਤੇ ਉੱਥੇ ਹੀ ਲੋਕਾਂ ਦਾ ਵੀ ਵੱਡਾ ਇਕੱਠ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਚੀਜ਼ ਸਸਤੀ ਮਿਲ ਰਹੀ ਹੈ, ਪਰ ਉੱਥੇ ਕੋਈ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਰਫ ਅਫਵਾਹ ਹੀ ਹੈ, ਸਸਤੀ ਕੋਈ ਨਹੀਂ ਹੈਗੀ, ਇਹ ਸਿਰਫ ਇੱਕ ਹਾਈਪ ਬਣੀ ਹੋਈ ਹੈ। ਤਾਂ ਦੇਖ ਸਕਦੇ ਹੋ ਇੱਥੇ ਅੱਗੇ ਬੈਰੀਕੇਡਿੰਗ ਕੀਤੀ ਹੋਈ ਹੈ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ। ਇਹ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਜੋ ਇੱਥੇ ਟੈਂਪਰੇਰੀ ਕਬਜ਼ੇ ਕੀਤੇ ਹੋਏ ਸਨ, ਉਹ ਤੋੜੇ ਗਏ ਨੇ ਇੱਥੇ, ਕਿਉਂਕਿ ਕਾਫੀ ਅਲਟੀਮੇਟਮ ਵੀ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਪੋਕਲੇਨ ਮਸ਼ੀਨਾਂ ਦੇ ਰਾਹੀਂ, ਜੇਸੀਬੀ ਮਸ਼ੀਨਾਂ ਦੇ ਰਾਹੀਂ ਇਹ ਸਾਰੀ ਮਾਰਕੀਟ ਇੱਥੋਂ ਚੁਕਵਾ ਦਿੱਤੀ ਗਈ ਹੈ। ਹਾਲਾਂਕਿ ਦੁਕਾਨਦਾਰਾਂ ਨੂੰ ਪੂਰਾ ਮੌਕਾ ਦਿੱਤਾ ਗਿਆ ਸੀ ਇੱਥੋਂ ਸਮਾਨ ਚੱਕਣ ਦਾ, ਪਰ ਫਿਰ ਵੀ ਇੱਕਾ ਦੁੱਕਾ ਤੁਸੀਂ ਵਿੱਚ ਦੇਖ ਸਕਦੇ ਹੋ, ਸ਼ਾਇਦ ਪੁਰਾਣਾ ਪੁਰਾਣਾ ਫਰਨੀਚਰ ਹੈ ਜੋ ਵਿੱਚ ਪਿਆ ਹੈ।
ਗਿਆ ਅੱਜ ਉਹਨਾਂ ਦੇ।
ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲੋਕ ਲੈ ਕੇ ਜਾ ਰਹੇ ਨੇ, ਜਿਨ੍ਹਾਂ ਦਾ ਕਹਿਣਾ ਕਿ ਸਮਾਨ ਸਸਤਾ ਮਿਲ ਰਿਹਾ, ਪਰ ਦੂਜੇ ਪਾਸੇ ਕਈ ਲੋਕਾਂ ਨੂੰ ਦੁੱਖ ਵੀ ਹੈ ਜਿਨ੍ਹਾਂ ਦੀਆਂ ਦੁਕਾਨਾਂ ਖਤਮ ਹੋਈਆਂ ਨੇ। ਤੁਸੀਂ ਖਰੀਦ ਕੇ ਲਿਜਾ ਰਹੇ ਹੋ?
ਹਾਂਜੀ ਵੀਰ ਜੀ, ਬਹੁਤ ਘੱਟ ਹੈ, ਸਸਤਾ ਹੈਗਾ ਜੀ ਵੀਰ ਜੀ।
ਕਿੰਨੇ ਦਾ ਮਿਲਿਆ ਜੀ ਇਹ? ਕਿੰਨੇ ਦਾ ਮਿਲ ਗਿਆ?
ਇਹ ਸੱਤ ਹਜ਼ਾਰ ਰੁਪਏ ਦੀ ਹੈ ਜੀ।
ਸੱਤ ਹਜ਼ਾਰ ਦਾ। ਵੈਸੇ ਕਿੰਨੇ ਦਾ ਮਿਲਦਾ ਹੈ?
ਇਹ ਸੋਲਾਂ ਹਜ਼ਾਰ ਦੀ।
ਠੀਕ ਹੈ।
ਸੋਲਾਂ ਸਤਰਾਂ ਹਜ਼ਾਰ ਦੀ।
ਠੀਕ ਵੀ ਜਿਹਨੂੰ ਤਾਂ ਸਸਤਾ ਮਿਲ ਰਿਹਾ ਉਹਦੇ ਲਈ ਤਾਂ ਚੰਗਾ ਹੈ, ਪਰ ਜਿੱਥੇ ਜਿਨ੍ਹਾਂ ਦੇ ਕਈ ਸਾਲਾਂ ਦੇ ਇੱਥੇ ਦੁਕਾਨਾਂ ਸੀਗੀਆਂ ਉਹਨਾਂ ਦੇ ਮਨ 'ਤੇ ਅੱਜ ਕੀ ਬੀਤ ਰਹੀ ਹੈ ਉਹ ਉਹੀ ਜਾਣ ਸਕਦੇ ਨੇ। ਪਰ ਉੱਥੇ ਪ੍ਰਸ਼ਾਸਨ ਦਾ ਵੀ ਕਹਿਣਾ ਕਿ ਇਹ ਨਜਾਇਜ਼ ਕਬਜ਼ੇ ਸੀ ਜੋ ਹਟਾਏ ਗਏ ਨੇ। ਇਹ ਸਾਰਾ ਨਜਾਇਜ਼ ਕਬਜ਼ਾ ਸੀ ਜੋ ਕੀਤਾ ਹੋਇਆ ਸੀ, ਜੋ ਹਟਾਇਆ ਗਿਆ ਹੈ, ਪ੍ਰਸ਼ਾਸਨ ਦਾ ਤਰਕ ਹੈ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇੱਥੇ ਇੱਕ ਸੇਲ ਦੀ ਤਰ੍ਹਾਂ ਲਗਾਈ ਗਈ ਹੈ, ਕੁਰਸੀਆਂ ਵਗੈਰਾ, ਹੋਰ ਫਰਨੀਚਰ ਜੋ ਵੇਚਿਆ ਜਾ ਰਿਹਾ, ਜਿਸ ਦੇ ਕਰਕੇ ਕਿ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਤੋਂ, ਚੰਡੀਗੜ੍ਹ ਤੋਂ, ਹੋਰ ਨੇੜੇ ਤੇੜੇ ਦੇ ਇਲਾਕਿਆਂ ਤੋਂ, ਦੂਰ ਦੁਰਾਡੇ ਤੋਂ ਵੀ ਲੋਕ ਇੱਥੇ ਆਏ ਹੋਏ ਨੇ, ਜਿਨ੍ਹਾਂ ਨੂੰ ਪਤਾ ਕਿਉਂਕਿ ਲੋਕਾਂ ਨੂੰ ਇਹ ਹੈ ਕਿ ਅੱਜ ਫਰਨੀਚਰ ਇੱਥੇ ਸਸਤਾ ਮਿਲ ਰਿਹਾ ਹੈ। ਆ ਦੇਖ ਸਕਦੇ ਹੋ ਐਲੂਮੀਨੀਅਮ ਦੀ ਫਿਟਿੰਗ ਤੋੜ ਭੰਨ ਜਿਹੜੀ ਹੋਈ ਹੈਗੀ, ਇਹ ਤੋੜ ਭੰਨ 'ਚ ਕਿਉਂਕਿ ਸਮਾਨ ਫਿਰ ਖਰਾਬ ਵੀ ਹੋਣਾ ਸੀ, ਜਿਹੜੇ ਦੁਕਾਨਦਾਰਾਂ ਦੁਆਰਾ ਇੱਥੋਂ ਨਹੀਂ ਚੁੱਕਿਆ ਗਿਆ। ਸ਼ਾਇਦ ਕਈਆਂ ਨੂੰ ਇਹ ਸੀ ਵੀ ਸ਼ਾਇਦ ਨਾ ਚੁੱਕ ਹੋਵੇ, ਬਚਾਅ ਹੋ ਜਾਵੇ ਉਹਨਾਂ ਦਾ। ਤੁਸੀਂ ਖਰੀਦਦਾਰੀ ਕਰਨ ਲਈ ਆਏ ਹੋ ਇੱਥੇ?
ਹਾਂਜੀ ਹਾਂਜੀ।
ਕੀ ਲੱਗਦਾ ਵੀ ਸਸਤਾ ਇੱਥੇ?
और कुछ नहीं, बकवास कर रहे हैं।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਚੰਡੀਗੜ੍ਹ ਤੋਂ ਹੀ?
हाँ, चंडीगढ़ से।
ਠੀਕ ਸਕਦੇ ਹੋ ਜਿੱਥੇ ਵੱਡੀਆਂ ਵੱਡੀਆਂ ਲਾਈਨਾਂ ਗਾਹਕਾਂ ਦੀਆਂ ਕਤਾਰਾਂ ਹੁੰਦੀਆਂ ਸੀ, ਅੱਜ ਲੋਹੇ ਦੇ ਢੇਰ, ਕੂੜੇ ਦੇ ਢੇਰ ਨੇ। ਜਿਹੜੀਆਂ ਦੁਕਾਨਾਂ ਉਹਨਾਂ ਵੱਲੋਂ ਸਜਾਈਆਂ ਗਈਆਂ ਸੀ, ਜਿੱਥੇ ਸਵੇਰੇ ਆ ਕੇ ਧੂਪ ਬੱਤੀ ਕਰਦੇ ਸੀ, ਮੱਥਾ ਟੇਕਦੇ ਸੀ, ਉਹ ਅੱਜ ਕੂੜੇ ਦੇ ਢੇਰ ਦੇ ਵਿੱਚ ਤਬਦੀਲ ਹੋ ਚੁੱਕੀਆਂ ਨੇ। ਦੇ ਵਿੱਚ ਮੁਸਤੈਦੀ ਦੇ ਨਾਲ ਡਟੀ ਹੋਈ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਰੋਕਣ ਦੇ ਲਈ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਵੀ ਇੱਕ ਹੋੜ ਲੱਗੀ ਹੋਈ ਹੈ ਕਿ ਸ਼ਾਇਦ ਅੱਜ ਇੱਥੇ ਸਮਾਨ ਸਸਤਾ ਮਿਲ ਰਿਹਾ ਹੈ। ਪਤਾ ਨਹੀਂ ਜੀ, ਪਤਾ ਨਹੀਂ, ਇਹਦਾ ਪੁੱਛਦੇ ਹਾਂ। ਇਹ ਕੀ ਹੈਗਾ, ਕੀ ਹੈ ਜੀ?
ਲੱਕੜ ਦਾ ਹੀ ਹੈ, ਡਾਈਨਿੰਗ ਟੇਬਲ ਹੈ, ਫੋਰ ਸੀਟਰ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਤਾਂ ਭਾਜੀ ਇੱਥੇ ਹੀ ਮਤਲਬ ਘੁੰਮਣ ਫਿਰਨ ਆਇਆ ਹਾਂ।
ਕੀ ਲੱਗਦਾ ਵੀ ਸਸਤਾ ਹੈਗਾ?
ਕੋਈ ਸਸਤਾ ਨਹੀਂ ਹੈ, ਇਹ ਬਰਬਾਦ ਹੋ ਜਾਣਗੇ ਪਰ ਸਸਤਾ ਨਹੀਂ ਦੇਣਗੇ।
ਅੱਛਾ ਜੀ।
ਹਾਂਜੀ, ਦੇਖ ਲਿਆ ਹੈ, ਲੋਕਾਂ ਨੂੰ ਐਸੀ ਠੱਗੀ ਫੇਰ ਉਹੀ ਘੱਟ ਨਹੀਂ ਕਰਦੇ।
ਇਹ ਵੀ ਚੰਗਾ ਹੋਇਆ ਜਿਹੜੀ ਇੱਥੋਂ ਇਹ ਨਜਾਇਜ਼ ਕਬਜ਼ੇ ਛੁਡਵਾਏ ਨੇ?
ਅਬ ਨਜਾਇਜ਼ ਕਬਜ਼ਾ ਤਾਂ ਨਜਾਇਜ਼ ਹੀ ਭਾਜੀ। ਪਹਿਲਾਂ ਕੀ ਹੈ ਕਿ ਦੇਖੋ, ਮਾਰਕੀਟ ਤੇ ਚਾਹੀਦੀ ਹੈ ਲੋਕਾਂ ਨੂੰ ਗ੍ਰਾਹਕ ਵਾਸਤੇ, ਤੇ ਕਿਤੇ ਕਿਤੇ ਵਸਣਾ ਵੀ ਚਾਹੀਦਾ ਹੈ।
ਹਾਂ, ਕਿਤੇ ਖੁੱਲੀ ਜਗ੍ਹਾ ਤੇ ਹੋਵੇ, ਪਾਰਕਿੰਗ ਪਾਰਕਿੰਗ ਹੋਵੇ, ਖੁੱਲੀ ਜਗ੍ਹਾ ਹੋਏ।
ਖੈਰ ਇਹ ਕੋਈ ਗਰੀਬ ਗਰੀਬ ਮਾਰ ਤਾਂ ਨਹੀਂ ਕਹਿ ਸਕਦੇ, ਕਿਉਂਕਿ ਸਾਰੇ ਸਰਮਾਏਦਾਰ ਸੀਗੇ ਫਰਨੀਚਰ ਵਾਲੇ, ਤੇ ਇਹਨਾਂ ਨੂੰ ਇਹ ਹੈ ਕਿ ਘੱਟੋ ਘੱਟ ਮਾਰਕੀਟ ਤੇ ਚਾਹੀਦੀ ਹੈ ਇੱਕ ਆਮ ਸਾਡੇ ਵਰਗੇ ਗ- ਗ੍ਰਾਹਕਾਂ ਵਾਸਤੇ।
ਫਿਰ ਵੀ ਦੇਖਿਆ ਵੀ ਆਖਰੀ ਟਾਈਮ ਤੱਕ ਚੱਕਿਆ ਨਹੀਂ ਇਹਨਾਂ ਨੇ ਕਬਜ਼ਾ, ਹਜੇ ਵੀ ਉਦਾਂ ਹੀ ਤੋੜਨਾ ਪਿਆ।
ਨਹੀਂ ਚੱਕਿਆ ਉਹ ਇਹਨਾਂ ਨੂੰ ਆਪ ਇਹਨਾਂ ਨੂੰ ਇਹ ਸੀਗਾ ਸਟੇ ਲੈ ਲਾਂਗੇ, ਬਚ ਜਾਂਗੇ, ਪਰ ਕਾਨੂੰਨ ਦੇ ਅੱਗੇ ਕੀ ਬਚੇਗਾ?
ਆਹ ਦੇਖ ਸਕਦੇ ਇੱਧਰ ਵੀ ਬਹੁਤ
ਸਰਕਾਰਾਂ ਅੱਗੇ ਕੌਣ ਬਚਦਾ ਹੈ? ਸਰਕਾਰਾਂ ਥੋੜ੍ਹੀ ਝੁਕਦੀਆਂ। ਠੀਕ ਹੈ।
ਦੇਖ ਸਕਦੇ ਹੋ ਮਸ਼ੀਨਾਂ ਚੱਲ ਰਹੀਆਂ ਨੇ, ਜਿਹੜਾ ਕੋਈ ਨਹੀਂ ਚੱਕ ਰਿਹਾ ਉਹਦਾ ਸਮਾਨ ਫਿਰ ਦੂਜੇ ਤਰ੍ਹਾਂ ਚੱਕਿਆ ਜਾ ਰਿਹਾ। ਤੁਹਾਡੀ ਹੈ ਦੁਕਾਨ ਜੀ? ਦੁਕਾਨ ਆ ਤੁਹਾਡੀ ਇੱਥੇ?
नहीं नहीं नहीं,
ਖਰੀਦਣ ਲਈ ਆਏ ਹੋ ਤੁਸੀਂ?
बस वैसे ही देखना आए हैं।
ਕਿਹੜੀ ਜਗ੍ਹਾ ਤੋਂ ਜੀ?
छोड़ो परे, जब हमारा है ही नहीं, पागल तो हुए पे ਅਸੀਂ। इसमें क्या करोगे?
ਅੱਛਾ, ਹੋ ਗਏ।
ਪਾਗਲ ਸਾਰੇ, ਸਭ ਕੁਝ ਖਤਮ ਹੋ ਗਿਆ, ਉਜੜ ਗਏ ਮੈਂ ਕੀ ਅਸੀਂ ਕੀ
ਨਹੀਂ, ਨਾਲੇ ਕਹਿੰਦੇ ਮੈਂ ਗਾਹਕ ਹਾਂ। ਦੁਕਾਨ ਸੀਗੀ ਤੁਹਾਡੀ?
ਹੁਣ ਕੀ ਕੀ ਕਰੀਏ, ਸਾਡਾ ਖੋਪਰੀ ਨਹੀਂ ਕੰਮ ਕਰਦੀ ਹੈਗੀ ਹੈ।
ਅੱਛਾ, ਤੁਹਾਡੀ ਦੁ- ਕਿੰਨੇ ਸਾਲਾਂ ਤੋਂ ਕਰਦੇ ਸੀਗੇ ਜੀ?
ਹੈਂ?
ਕਿੰਨੇ ਸਾਲਾਂ ਤੋਂ ਕਰ ਰਹੇ ਸੀ ਇੱਥੇ?
ਅਠੱਤੀ ਸਾਲ ਤੋਂ।
ਅੱਛਾ, ਵੀ ਹੁਣ ਤੁਹਾਨੂੰ ਅਲਾਟਮੈਂਟ ਕੀਤੀ ਨਹੀਂ ਕਿਤੇ?
ਕੁਛ ਨਹੀਂ ਹੈ, ਕੁਛ ਨਹੀਂ ਦੇ ਰਹੇ। ਚੱਕ।
ਦੇਖ ਸਕਦੇ ਹੋ ਦੁਕਾਨਦਾਰ ਕਾਫੀ ਜ਼ਿਆਦਾ ਦੁਖੀ ਨੇ ਵੀ ਜਿਨ੍ਹਾਂ ਦਾ ਕਹਿਣਾ ਕਿ ਅਠੱਤੀ ਸਾਲ ਤੋਂ ਇੱਥੇ ਕਰ ਰਹੇ ਸੀ ਦੁਕਾਨ, ਪਰ ਉੱਥੇ ਪ੍ਰਸ਼ਾਸਨ ਦਾ ਤਰਕ ਹੈ ਕਿ ਇਸ ਗੈਰ ਕਾਨੂੰਨੀ ਜੋ ਕਬਜ਼ੇ ਸੀ ਉਹਦੇ ਕਰਕੇ ਕਾਫੀ ਜ਼ਿਆਦਾ ਟ੍ਰੈਫਿਕ ਦੇ ਵਿੱਚ ਵਿਘਨ ਆਉਂਦਾ ਸੀ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ, ਇਸ ਕਰਕੇ ਕਬਜ਼ੇ ਹਟਾਏ ਗਏ ਨੇ। ਹਰ ਇੱਕ ਆਪਣੇ ਪੱਖ ਤੋਂ ਦੱਸ ਰਿਹਾ ਹੈ, ਦੁਕਾਨਦਾਰ ਆਪਣਾ ਪੱਖ ਦੱਸ ਰਹੇ ਨੇ ਕਿ ਸਾਡੇ ਉਜਾੜੇ ਹੋਏ ਨੇ, ਚਾਲੀ ਚਾਲੀ ਸਾਲ ਤੋਂ ਅਸੀਂ ਇੱਥੇ ਬੈਠੇ ਸੀ। ਪ੍ਰਸ਼ਾਸਨ ਦਾ ਆਪਣਾ ਤਰਕ ਹੈ ਕਿ ਇਹਨਾਂ ਨੂੰ ਹੋਰ ਜਗ੍ਹਾ ਅਲਾਟ ਕੀਤੀ ਗਈ ਹੈ, ਇਹ ਨਜਾਇਜ਼ ਕਬਜ਼ੇ ਹਟਾਏ ਗਏ ਨੇ। ਗਾਹਕ ਦਾ ਆਪਣਾ ਤਰਕ ਹੈ, ਉਹ ਕਹਿੰਦਾ ਸਮਾਨ ਸਾਨੂੰ ਸਸਤਾ ਮਿਲ ਰਿਹਾ ਹੈ। ਜਿਨ੍ਹਾਂ ਨੂੰ ਸਸਤਾ ਨਹੀਂ ਮਿਲ ਰਿਹਾ ਉਹਨਾਂ ਦਾ ਆਪਣਾ ਤਰਕ ਹੈ ਕਿ ਇੱਥੇ ਤਾਂ ਲੁੱਟ ਮਚੀ ਹੋਈ ਹੈ, ਵੈਸੇ ਹੀ ਅਮ, ਹਵਾ ਠਾਲੀ ਹੋਈ ਹੈ, ਕੋਈ ਸਸਤਾ ਨਹੀਂ ਹੈਗਾ। ਹਰ ਕਿਸੇ ਦਾ ਆਪਣਾ ਨਜ਼ਰੀਆ ਹੈ।
ਹੈਂ?
ਤੁਸੀਂ ਕਿੱਥੋਂ ਲੈਣ ਆਏ ਹੋ ਜੀ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ ਜੀ।
ਕੀ ਲੱਗਦਾ ਸਸਤਾ ਸਮਾਨ?
ਨਹੀਂ, ਮਹਿੰਗਾ ਹੈ ਬਹੁਤ ਸਮਾਨ। ਹਾਂਜੀ।
ਲੋਕ ਕਹਿੰਦੇ ਕਹਿੰਦੇ ਮਰਦੇ ਮਰ ਜਾਣਗੇ ਪਰ ਸਸਤਾ ਨਹੀਂ ਦਿੰਦੇ ਇਹ।
ਹਾਂਜੀ ਹਾਂਜੀ, ਗੱਲ ਠੀਕ ਹੈ ਜੀ ਤੁਹਾਡੀ।
ਪਤਾ ਨਹੀਂ, I don't know that ਕਿ ਮਤਲਬ ਫੈਕਟਸ ਇਹ ਹੈ ਕਿ ਮਤਲਬ ਇੱਥੇ ਇੱਕ ਜੰਗਲ ਵਾਲਾ ਹੀ ਕੰਮ ਚੱਲ ਰਿਹਾ, ਕੁਛ ਨਹੀਂ ਹੈ, ਨਥਿੰਗ ਮੋਰ। ਮਤਲਬ ਮੈਂ ਇੱਥੇ ਦੇਖਦਾ ਕਿ ਕੋਈ ਫਿਕਸ ਰੇਟ ਨਹੀਂ ਇਹਨਾਂ ਦਾ, ਕਿਉਂਕਿ ਹੁਣ ਪਬਲਿਕ ਐਨੀ ਆ ਗਈ ਹੈ।
ਨਹੀਂ, ਹਜੇ ਵੀ ਦੁਕਾਨਾਂ ਵੀ ਖਤਮ ਹੋ ਗਈਆਂ ਤਾਂ ਵੀ ਹਜੇ ਮਤਲਬ ਅੜੇ ਹੋਏ ਨੇ ਰੇਟ ਤੇ।
ਅੜੇ ਹੋਏ ਨੇ, ਉਹੀ ਰੇਟ ਦੇ ਉੱਤੇ ਹਿਸਾਬ ਨਾਲ ਅੜੇ ਹੋਏ ਨੇ।
ਟਰੱਕ ਆ ਰਿਹਾ ਜੀ।
ਠੀਕ
ਅਤੇ ਕੋਈ ਮਤਲਬ ਸਾਰਿਆਂ ਦੇ ਮਨ ਵਿੱਚ ਇਹੀ ਸੀਗਾ ਕਿ
ਸਸਤਾ ਸਮਾਨ ਆਏਗਾ।
ਵੀ ਸਸਤਾ ਹੋਊਗਾ, ਕਿਉਂਕਿ ਲੋਕਾਂ ਦਾ ਗਾਹਕਾਂ ਦਾ ਜ਼ਿਆਦਾ ਇਕੱਠਾ ਮੈਨੂੰ ਲੱਗਦਾ ਪੁਲਿਸ ਨਾਲੋਂ ਵੀ ਜ਼ਿਆਦਾ ਹੈ ਨਾ।
ਇਹ ਸਮਾਨ ਇੱਥੇ ਸਸਤਾ ਹੋਏਗਾ, ਲੇਕਿਨ ਗਾਹਕ ਜ਼ਿਆਦਾ ਨੇ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਔਰ ਜੋ ਕੱਲ੍ਹ ਵਿਕ ਚੁੱਕਾ ਮੇਰੇ ਖਿਆਲ, I think so, ਉਦੋਂ ਕੋਈ ਸਸਤਾ ਮਿਲਿਆ। ਮੈਨੂੰ ਰਸਤੇ 'ਚ ਇੱਕ ਬੰਦਾ ਮਿਲਿਆ, ਕਹਿੰਦਾ ਜੀ ਮੈਂ ਕਿੰਨੇ ਦਾ ਗੱਦੇ ਲਿਆ? ਛੇ ਹਜ਼ਾਰ ਦਾ ਲਿਆ ਜੀ। ਉਹ ਨਾਲ ਹੀ ਖੜਾ ਕਹਿੰਦਾ ਜੀ, ਕਹਿੰਦਾ ਮੈਂ ਕੱਲ੍ਹ ਪੱਚੀ ਸੌ ਤੋਂ ਦੋ ਲੈ ਕੇ ਗਿਆ।
ਅੱਛਾ ਜੀ,
ਹਾਂ, ਅਤੇ ਅੱਜ ਦੇਖੋ ਰੇਟ ਕੀ ਹੈ। ਅੱਜ ਤਾਂ ਇਹ ਲੋਕ ਮਤਲਬ ਵੀ ਬਸ ਠੱਗਣ ਲਈ ਬੈਠੇ ਹੋਏ ਨੇ।
ਅੱਜ ਤਾਂ ਹੁਣ ਚੱਕ ਕੇ ਰਹੇ ਨੇ ਹੁਣ ਤਾਂ ਜੀ। ਧੰਨਵਾਦ।
ਸੋ ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਟੇਬਲ ਦੇ ਸ਼ੀਸ਼ੇ ਚੁਕਾਏ ਜਾ ਰਹੇ ਨੇ, ਸਮਾਨ ਸਾਂਭ ਰਹੇ ਨੇ। ਟੇਬਲ ਦੇ ਸ਼ੀਸ਼ੇ ਨੇ ਜਿਹੜੇ ਉਹ ਰਖਾਏ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਵਿੱਚ ਪੁਰਾਣਾ ਫਰਨੀਚਰ ਵੀ ਪਿਆ ਹੈ, ਜਿਹੜਾ ਸ਼ਾਇਦ ਵਿਕਣ ਤੋਂ ਜਾਂ ਕਿਸੇ ਨੂੰ ਨਾ ਪਸੰਦ ਆਇਆ ਹੋਵੇ ਤਾਂ ਕਰਕੇ ਵਿਕਣ ਤੋਂ ਰਹਿ ਗਿਆ ਹੋਵੇ। ਲੋਕ ਲਿਜਾਈ ਵੀ ਜਾ ਰਹੇ ਨੇ, ਜਿਵੇਂ ਦੇਖ ਸਕਦੇ ਹਾਂ ਕੋਈ ਗੱਦੇ ਲਿਜਾ ਰਿਹਾ ਤੇ ਉੱਥੇ ਕੁਝ ਲੋਕਾਂ ਦਾ ਕਹਿਣਾ ਕਿ ਕੱਲ੍ਹ ਸਸਤਾ ਸੀ ਜਦੋਂ ਕਾਰਵਾਈ ਸ਼ੁਰੂ ਹੀ ਹੋਈ ਹੈ, ਪਰ ਅੱਜ ਉਹ ਗੱਲ ਨਹੀਂ ਹੈ। ਜਿਹੜੀ ਚੀਜ਼ ਕੱਲ੍ਹ ਪੱਚੀ ਸੌ ਦੀ ਸੀ, ਅੱਜ ਛੇ ਹਜ਼ਾਰ ਦੀ ਕਰਤੀ। ਸ਼ਾਇਦ ਉਹਨਾਂ ਨੂੰ ਹੁਣ ਜਿਹੜੇ ਦੁਕਾਨਦਾਰ ਸੀ ਉਹਨਾਂ ਨੂੰ ਟਿਕਾਣਾ ਮਿਲ ਗਿਆ, ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਸਮਾਨ ਰੱਖ ਲੈਣਾ, ਤਾਂ ਅੱਜ ਰੇਟ ਨੋਰਮਲ ਹੀ ਹੋ ਗਿਆ। ਤਾਂ ਦੇਖ ਸਕਦੇ ਹੋ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਰਿਹਾ ਹੈ। ਦੁਕਾਨਾਂ ਨੂੰ ਚੱਕ ਚੱਕ ਕੇ ਲੋਹਾ ਜੋ ਟੀਨ ਚਾਦਰਾਂ ਨੇ ਲੋਹੇ ਦੀਆਂ ਉਹ ਪਰੇ ਕੀਤੀਆਂ ਜਾ ਰਹੀਆਂ ਨੇ। ਤੇ ਇੱਧਰ ਉਹ ਪਰਦੇ ਜੋ ਸੋਫੇ ਵਗੈਰਾ ਤੇ ਚੜ੍ਹਦੇ ਨੇ ਉਹ ਸਮਾਨ ਉਸੇ ਤਰ੍ਹਾਂ ਹੀ ਸੜਕਾਂ ਤੇ ਸ਼ਾਇਦ ਕਿਸੇ ਦੁਕਾਨਦਾਰ ਨੇ ਸਾਂਭਿਆ ਹੋਇਆ। ਇੱਥੇ ਮੁੱਲ ਲੈ ਕੇ ਜਾ ਰਹੇ ਹੋ, ਖਰੀਦ ਕੇ ਲੈ ਕੇ ਜਾ ਰਹੇ ਹੋ, ਕਿੰਨੇ
ਚੋਰੀ ਚੋਰੀ ਥੋੜੀ ਕੀਤਾ ਹੈ।
ਵੇਚ ਰਹੇ ਹੋ? ਦੁਕਾਨ ਆ ਤੁਹਾਡੀ?
नहीं नहीं, खरीदा, ਅੱਗੇ ਕੋਈ ਮੰਗੇਗਾ ਵੇਚ देंगे।
ਕਿੰਨੇ ਦਾ ਲਿਆਏ ਹੋ?
पंद्रह सौ, दो हजार रुपया देंगे, दो हजार।
ਇਹ ਜੀ ਰੀਸੇਲ ਵੀ ਆਉਣ ਲੱਗ ਪਈ ਆ। ਉਹ ਕਹਿੰਦੇ ਪੰਦਰਾਂ ਸੌ ਦਾ ਲਿਆਇਆ, ਦੋ ਹਜ਼ਾਰ ਦਾ ਵੇਚਣਾ। ਇਹ ਹਰ ਤਰ੍ਹਾਂ ਦਾ ਰੰਗ ਦਿਖ ਰਿਹਾ ਅੱਜ ਇੱਥੇ। ਆਹ ਦੇਖ ਸਕਦੇ ਹੋ ਤੁਸੀਂ ਕੁੱਲੀਆਂ ਵਾਲੇ ਜੋ ਲੋਹੇ ਦੀ ਟੁੱਟ ਭੱਜ ਆ ਉਹ ਚੱਕ ਕੇ ਲੈ ਕੇ ਜਾ ਰਹੇ ਨੇ, ਐਲੂਮੀਨੀਅਮ ਲੈ ਕੇ ਜਾ ਰਹੇ ਨੇ। ਜਾਣੀ ਕਿ ਕਹਿ ਸਕਦੇ ਕਿ ਹਰ ਕੋਈ ਆਪਣੀ ਲੱਗੀ ਲਾ ਰਿਹਾ ਹੈ, ਜਿਹਦਾ ਜਿੱਧਰ ਨੂੰ ਦਾਅ ਪੈਂਦਾ ਲਾ ਰਿਹਾ ਅੱਜ ਇੱਥੇ। ਆਹ ਦੇਖ ਸਕਦੇ ਹੋ ਚਾਦਰਾਂ, ਲੋਹੇ ਦੀਆਂ ਪਾਈਪਾਂ, ਐਲੂਮੀਨੀਅਮ ਦੀਆਂ ਪਾਈਪਾਂ ਤੇ ਮੰਦਰ ਵੀ ਨੇ, ਉਹ ਵੀ ਚੱਕ ਕੇ ਲਿਜਾ ਰਹੇ ਨੇ, ਹਰ ਕੋਈ ਲਿਜਾ ਰਿਹਾ। ਇਹ ਕਿੱਥੇ ਲੈ ਕੇ ਚੱਲੇ ਹੋ ਜੀ?
क्या करेंगे सर, इकट्ठा कर रहे हैं।
ਸਰਕਾਰੀ ਹੋ ਤੁਸੀਂ?
नहीं नहीं, हमने अपने प्राइवेट है दुकान वाले।
ਦੁਕਾਨ ਹੈ ਤੁਹਾਡੀ?
हाँ, यही है जी।
ਇਹ ਤੁਹਾਡੀ ਸੀਗੀ? ਕੀ ਨਾਮ ਤੋਂ ਸੀ?
हाँ, वो जो बैठे, वो लाला जी बैठे हुए हैं, उनका का, काज करता है वो लाला जी।
ਠੀਕ ਆ। ਵੈਸੇ ਤਾਂ ਨਹੀਂ ਚੋਰੀ ਤਾਂ ਨਹੀਂ ਕਰ ਰਿਹਾ ਕੋਈ?
अरे नहीं सर, हम लोग चोरी करते नहीं हैं। वो बैठे हुए लाला जी सामने है जी।
बोला है मालिक।
ਇਹ ਜਿਹੜੇ ਮਾਲਕ ਨੇ ਉਹੀ ਲਿਜਾ ਰਹੇ ਨੇ ਕਿ ਵੈਸੇ ਤਾਂ ਨਹੀਂ ਚੋਰੀ ਹੋ ਰਿਹਾ?
ਮਾਲਕ ਨੇ ਚੁਕਾਉਂਦੇ, ਪਤਾ ਨਹੀਂ ਯਾਰ, ਇਹਦੇ ਵਿੱਚ ਮਾਲਕ ਦਾ ਕਹਿੰਦਾ ਨਿਸ਼ਾਨੀ ਲੱਗੀ ਇਹਨਾਂ ਦੇ ਮਾਲਕ ਦੀ ਇਹਦੇ ਦੀ।
ਤੁਹਾਡਾ ਹੀ ਹੈ ਜੀ ਜਿਹੜਾ? ਵੈਸੇ ਤਾਂ ਨਹੀਂ ਚੋਰੀ ਚੋਰੀ ਤਾਂ ਨਹੀਂ ਹੋ ਰਿਹਾ?
ਨਹੀਂ, ਅੱਗੇ ਤੇ ਹੋਇਆ ਚੋਰੀ, ਸਾਡਾ ਨਹੀਂ ਹੋਇਆ। ਅਸੀਂ ਪੰਜ ਸੱਤ ਬੰਦੇ ਥੇ ਉਰੇ ਬੈਠੇ ਸੀ। ਹਾਂਜੀ ਹਾਂਜੀ ਹਾਂ, ਬਾਕੀ
ਸਾਂਭ ਲਿਆ ਤੁਸੀਂ? ਤੁਹਾਡੀ ਕਿੰਨੇ ਸਾਲ ਤੋਂ ਸੀ ਦੁਕਾਨ ਇੱਥੇ?
ਸੱਤਾਈ ਸਾਲ ਸੇ।
ਅੱਛਾ ਜੀ, ਕੀ ਕਹਿਣਾ ਚਾਹੋਗੇ ਇਹ ਕਾਰਵਾਈ ਜੋ ਹੋਈ ਆ?
ਹਾਂਜੀ। ਕਾਰਵਾਈ ਤੇ ਕੀ ਕਹਿਣਾ ਚਾਹੁੰਦੇ ਸੀ, ਪ੍ਰਸ਼ਾਸਨ ਸੇ ਬੇਨਤੀ ਕਰ ਸਕਦੇ ਬਸ ਸਾਨੂੰ ਬਿਠਾ ਦਿਓ ਕਿਤੇ ਪੱਕਾ ਹੀ।
ਨਾ ਇਹ ਜਗ੍ਹਾ ਲਾਟ ਹੋ ਗਈ?
ਜਗ੍ਹਾ ਵੀ ਅਲਾਟ ਨਹੀਂ ਕਰੀ। ਬਾਕੀ ਦੇਖੋ ਕਿਆ ਕਰਦਾ ਪ੍ਰਸ਼ਾਸਨ, ਕੁਛ तो करेगा प्रशासन, ऐसी बात नहीं। ਗਰੀਬਾਂ ਦਾ ਸਾਥ ਹੈ ਪ੍ਰਸ਼ਾਸਨ, ਐਸੀ ਗੱਲ ਨਹੀਂ। ਹਾਂਜੀ ਹਾਂ, ਹਾਂਜੀ ਹਾਂ, ਨੇਤਾ ਵੀ ਸਾਡੇ ਸਾਥ ਹੈ। ਇਸ- ਹਾਂਜੀ।
ਇਹ ਪਹਿਲਾਂ ਕਿਉਂ ਨਹੀਂ ਚੱਕੀਆਂ ਦੁਕਾਨਾਂ? ਜਿਵੇਂ ਦੇਖ ਰਹੇ ਆ ਵੀ ਲੋਹਾ ਸਾਰਾ ਤੋੜਿਆ ਹੀ ਆ ਪ੍ਰਸ਼ਾਸਨ ਨੇ, ਜੇ ਸ਼ਾਇਦ ਪਹਿਲਾਂ ਸਾਂਭ ਲੈਂਦੇ ਟੁੱਟ ਭੱਜ ਬਚ ਜਾਂਦੀ।
टाइम नहीं दिया जी उन्होंने, टाइम नहीं दिया। तीन चार दिन में थोड़ी माल माल खाली करेंगे, लोहे चकेंगे जी, बताओ।
ਨਹੀਂ, ਅਲਟੀਮੇਟਮ ਤਾਂ ਬਹੁਤ ਸਮੇਂ ਤੋਂ ਦਿੱਤਾ ਹੋਇਆ ਸੀ।
चार पाँच दिन का टाइम दिया बस, ज़्यादा नहीं दिया।
ਅੱਛਾ ਜੀ, ਨਹੀਂ ਪਹਿਲਾਂ ਦੱਸਿਆ ਨਹੀਂ ਸੀ ਉਹ ਤੋਂ ਪਹਿਲਾਂ?
हाँ जी हाँ। पता नहीं जी, पर चार पाँच दिन का टाइम तो जब गड्ढे अनाउंसमेंट करने जब पता लगे ਸਾਨੂੰ।
ਜਾ ਰਹੇ ਹੋ ਸਮਾਨ
और ये गोदाम में रखे जी गजड़ी चक्के, फिर दुकान देखो कितने लभेंगे, किराए ते लेंगे या प्रशासन कुछ।
ਲਈਏ ਜੀ ਕਿੱਥੇ ਕਿੱਥੇ ਜਾ ਰਹੀ ਹੈ ਵੈਸੇ ਪਤਾ ਲੱਗਿਆ ਤੁਹਾਨੂੰ ਮਾਰਕੀਟ ਕਿੱਥੇ ਜਾਊਗੀ?
हाँ, कुछ प्रशासन ना, अभी नहीं जी,
ਪਤਾ ਨਹੀਂ।
अभी तो जो हमने लिए वो हमारी बिलोंगी से लिए हमने।
अपने अपने किराए पे लिए वहाँ भी। जी गल नहीं जी, साडे हाँ ਹੈਲਪ ਕਰ, हाँ जी हाँ, ਹੈਲਪ ਕਰਦੇ ਜੀ, ਹੈਲਪ ਕਰਦੇ ਸੀ, ਬੇਨਤੀ ਕਰਦੇ ਜੀ ਕੁਛ ਹੋਰ।
ਜੇ ਅਲਾਟਮੈਂਟ ਹੋਊਗੀ ਤਾਂ ਉੱਥੇ ਲੈ ਲਓਗੇ। ਸੋ ਦੇਖ ਸਕਦੇ ਹੋ ਸੋ ਦੇਖ ਸਕਦੇ ਹੋ ਤੁਸੀਂ ਖਾਸ ਰਿਪੋਰਟ ਚੰਡੀਗੜ੍ਹ ਫਰਨੀਚਰ ਮਾਰਕੀਟ ਤੋਂ, ਜਿੱਥੇ ਕਿ ਉਹਨਾਂ ਦੁਕਾਨਾਂ ਦੇ ਮਲਬੇ ਦੇ ਉੱਪਰ ਇਸ ਟਾਈਮ ਖੜ੍ਹੇ ਹਾਂ ਜਿੱਥੇ ਕਦੇ ਦੁਕਾਨਾਂ ਸੀ, ਰੌਣਕ ਲੱਗਦੀ ਸੀ, ਪੂਰੇ punjab ਤੋਂ ਦੇਸ਼ ਤੋਂ ਇੱਥੇ ਗਾਹਕ ਆਉਂਦੇ ਸੀ, ਪਰ ਅੱਜ ਇਹ ਇੱਕ ਮਲਬੇ ਦਾ ਢੇਰ ਬਣ ਚੁੱਕਿਆ। ਸੋ ਇਸ ਖਾਸ ਰਿਪੋਰਟ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਓਨੇ ਸਮੇਂ ਤੱਕ ਲਈ ਬਣੇ ਰਹਿਣਾ Unlimited Gyan ਦੇ ਨਾਲ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।